ਇਹ ਪਿੰਡ ਦੀ ਗੱਲ ਹੈ ਆ, ਪੂਰਨ ਚੰਦ ਨਿਵਾਸੀ, ਅ, ਦੇਖੋ ਅ, ਪੁਆ ਸੰਤ, ਇਹ ਸੁਤੰਤਰਤਾ ਸੈਨਾਨੀ ਦੀ ਫਲੈਕਸ ਹੈਗੀ ਹੈ। ਆਹ ਦੇਖੋ, ਇਹ ਫਟ ਵੀ ਗਈ ਹੋਈ ਹੈ ਔਰ ਕਹਿ ਸਕਦੇ ਹਾਂ ਬੇਅਦਬੀ ਦੀ ਗੱਲ ਕਰੀਏ ਤੇ ਬੇਅਦਬੀ ਵਰਗਾ ਇਹਨਾਂ ਦਾ। ਹਾਂ, ਜੇ ਕੋਈ ਵੱਡੇ ਨੇਤਾ ਦੀ ਗੱਲ ਕਰੀਏ ਜਾਂ ਕਿਸੇ ਮਿਨਿਸਟਰ ਦੀ ਅ, ਪੱਥਰ ਨੂੰ ਮਾੜੀ ਜਿਹੀ ਵੀ ਕੋਈ ਕਾਰਸ ਆ ਜਾਏ ਤੇ ਹੰਗਾਮਾ ਹੋ ਜਾਂਦਾ ਹੈ, ਲੇਕਿਨ ਕੀ ਕਾਰਨ ਇੱਕ ਸੁਤੰਤਰਤਾ ਸੈਨਾਨੀ ਨੂੰ ਇੱਕ ਫਲੈਕਸ ਨਾਲ ਟੰਗਿਆ ਹੋਇਆ ਹੈ। ਔਰ ਬਹੁਤ ਉੱਘੇ ਅ, ਸੁਤੰਤਰਤਾ ਸੈਨਾਨੀ ਸੀ ਔਰ ਪਿੰਡ ਦੇ ਵਿੱਚ ਇਹਨਾਂ ਦਾ ਨਾਮ ਵੀ ਹੈਗਾ ਔਰ ਦੇਸ਼ ਦੀ ਆਜ਼ਾਦੀ ਵਿੱਚ ਬਹੁਤ ਵੱਡਾ ਇਹਨਾਂ ਦਾ ਨਾਮ ਰਿਹਾ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਕਾਫੀ ਅ, ਇਸ ਇਸ ਏਰੀਆ 'ਚ ਕੱਲੀ ਕੰਢੀ ਦੇ ਕੱਲੇ
ਔਰ ਆਪਣੇ ਕੰਢੀ ਏਰੀਏ ਵਿੱਚ ਇਕੱਲੇ ਸੀਗੇ ਇਹ। ਹਾਂ, ਇਸ ਇਸ ਏਰੀਏ ਵਿੱਚ ਆਪਣੇ ਪੰਜਾਂ ਚੋਂ ਪਿੰਡਾਂ ਵਿੱਚ ਇਕੱਲੇ ਹੀ ਸੀਗੇ।
ਇਕੱਲੇ ਸੀ ਇਹ, ਲੇਕਿਨ ਸਰਕਾਰ ਨੇ ਕਿ ਬਸ ਥੁੱਕਣਾ ਪਕੌੜੇ ਹੀ ਕਹਿ ਸਕਦੇ ਹਾਂ, ਮਤਲਬ ਫਲੈਕਸ ਲਾ ਕੇ ਸਾਰਾ ਦਿੱਤਾ ਹੈ।
ਬਸ ਜੀ ਬਸ ਅਸੀਂ ਅੱਜ ਸਰਕਾਰ ਅੱਗੇ ਇਹ ਕਹਿੰਦੇ ਵੀ ਜੇ ਉਹਨਾਂ ਨੇ ਉਹ ਕੋਈ ਮੈਮੋਰੀਅਲ ਬਣਾਇਆ
ਨਹੀਂ, ਮਾਨ ਸਰਕਾਰ ਤਾਂ ਕਹਿੰਦੀ ਵੀ ਅਸੀਂ ਸੁਤੰਤਰਤਾ ਸੈਨਾਨੀਆਂ ਦਾ ਜਾਂ ਜਿਹੜੇ ਘੁਲਾਟੀ ਹੋਏ ਉਹਨਾਂ ਦਾ ਬੜਾ ਮਾਨ ਸਨਮਾਨ ਕਰਦੇ ਪਏ ਹਾਂ।
ਮਾਨ ਸਨਮਾਨ, ਫਿਰ ਉਹ ਸਰਕਾਰ ਨਾਲ ਦੇਖਦੇ ਹਾਂ, ਸਰਕਾਰ ਦੇ ਸਰਕਾਰ ਨੇ ਦੇਖੀ ਦੀ ਆ ਵੀ ਕਿਆ ਉਹਨਾਂ ਦਾ ਮਾਣ ਕਰਿਆ ਕਰਦੀ ਹੈ।
ਇਹ ਫਲੈਕਸ ਦਾ ਮੈਂ ਕਿਹਾ ਮੈਂ ਕਿਹਾ ਫਲੈਕਸ ਦਾ ਮਾਨ ਸਨਮਾਨ ਕੀਤਾ ਉਹਨਾਂ, ਮਤਲਬ ਸਰਕਾਰ ਦੀ ਜਿਹੜੀ ਇਹ ਪੋਲ ਖੋਲ ਦੀ ਖਬਰ ਹੈਗੀ ਹੈ ਦੋਸਤੋ ਕਿ ਸੁਤੰਤਰਤਾ ਸੈਨਾਨੀ ਨੂੰ ਇੱਕ ਵੈਸੇ ਹੀ ਟੈਂਪਰੇਰੀ ਜਿਹਾ ਟੰਗਿਆ ਹੋਇਆ ਔਰ ਇਹ ਜੁਗਾੜੂ ਜਿਹਾ ਕੰਮ ਕਰਕੇ ਇੱਕ ਫਲੈਕਸ ਲਾਈ ਹੋਈ ਹੈ। ਇਹ ਵੀ ਵਿਚਾਰੀ ਹਵਾ ਜਦੋਂ ਆਉਂਦੀ ਹੈ ਫਟ ਜਾਂਦੀ ਹੈ ਔਰ ਕਈ ਜਗ੍ਹਾ ਫਟੀ ਵੀ ਹੋਈ ਆ। ਦੇਖੋ ਦੋਸਤੋ, ਆਹ ਕਈ ਜਗ੍ਹਾ ਫਟੀ ਹੋਈ ਹੈ। ਕੀ ਕਰਨ ਉਹਨਾਂ ਦੇ ਪਰਿਵਾਰ ਜਦੋਂ ਜਦੋਂ ਹਨੇਰੀ ਵਗੈਰਾ ਆਉਂਦੀ ਆ, ਦੇਖੋ ਦੋਸਤੋ ਫਟ ਫੁੱਟ ਗਈ ਹੋਈ ਹੈ। ਇਹ ਵੀ ਇੱਕ ਟੈਂਪਰੇਰੀ ਜਿਹਾ ਜੁਗਾੜ ਹੈਗਾ। ਤੇ ਇਹ ਹਾਲਾਤ ਨੇ ਸਾਡੇ ਅਮ, ਪੰਜਾਬ ਦੇ ਜਾਂ ਹਿੰਦੁਸਤਾਨ ਦੇ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਆਪਣੀਆਂ ਲਗਜ਼ਰੀ ਗੱਡੀਆਂ, ਆਪਣੀ ਲਗਜ਼ਰੀ ਜ਼ਿੰਦਗੀ ਉਹ ਜੀ ਰਹੇ ਨੇ, ਲੇਕਿਨ ਜਿਨ੍ਹਾਂ ਨੇ ਅਸਲੀ ਜਿਹੜੇ ਅਸਲੀ ਯੋਧਾ ਸੀ ਦੇਸ਼ ਦੇ, ਜਿਨ੍ਹਾਂ ਨੇ ਅ, ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਹਾਲਾਤ ਅੱਜ ਵੀ ਉਹੀ ਹੈ ਜਿਹੜੇ ਅ, ਪਹਿਲਾਂ ਸੀ। ਤੇ ਲੇਕਿਨ ਕੀ ਕਹਿੰਦੀ ਹੈ ਸਰਕਾਰ ਜਾਂ ਉਹਨਾਂ ਨੂੰ ਅ, ਕਹਿਣਾ ਚਾਹੀਦਾ ਹੈ ਜਾਂ ਕਰਨਾ ਚਾਹੀਦਾ, ਇਹਦੇ ਉੱਪਰ ਗੌਰ ਕਰਨਾ ਚਾਹੀਦਾ ਹੈ। ਕਰ ਦੋਸਤੋ, ਅ, ਆਪਾਂ ਪਿੰਡ ਟੱਪੇ ਵਿੱਚ ਅ, ਮੇਰੇ ਨਾਲ ਇੱਕ ਪਰਿਵਾਰ ਹੈ ਜਿਹੜਾ ਸੁਤੰਤਰਤਾ ਸੈਨਾਨੀ ਦਾ, ਉਹਨਾਂ ਦੇ ਬੇਟੇ ਮੇਰੇ ਨਾਲ ਹੈਗੇ ਨੇ ਔਰ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਰਿਹਾ। ਲੇਕਿਨ ਆਹ ਇੱਕ ਫਲੈਕਸ ਲੱਗੀ ਹੋਈ ਹੈ ਪੂਰਨ ਚੰਦ ਅ, ਵਾਸੀ ਪਿੰਡ ਟੱਪਾ ਦੀ, ਔਰ ਅ, ਫਲੈਕਸ ਨਾਲ ਹੀ ਸ਼ਾਇਦ ਜਗਾੜੂ ਜਿਹਾ ਕੰਮ ਕੀਤਾ ਹੋਇਆ ਹੈ ਕਿ ਸਰਕਾਰਾਂ ਦੇ ਕੋਈ ਮੰਤਰੀ ਹੋਵੇ ਜਾਂ ਕੋਈ ਵੱਡਾ ਕੋਈ ਹੋਵੇ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਉਹਨਾਂ ਦੇ ਬੜੇ ਬੜੇ ਪੱਥਰ ਮਾਰਬਲ ਲੱਗਦੇ ਨੇ। ਇੱਕ ਫਲੈਕਸ ਇਹ ਵੀ ਹਵਾ ਲੱਗਦੀ ਹੈ ਤੇ ਚਲੋ ਸਾਣੀ ਜਿਹੜੇ ਨੇ ਫਲੈਕਸ ਜਿਹੜੀ ਹੈ ਜਦੋਂ ਅ, ਬਾਰਿਸ਼ ਪੈਂਦੀ ਹੈ ਜਾਂ ਹਨੇਰੀ ਆਉਂਦੀ ਹੈ, ਨਿਕਲ ਜਾਂਦੀ ਹੈ, ਫਿਰ ਉੱਡ ਜਾਂਦੀ ਆ। ਇਹ ਪਰਿਵਾਰ ਅ, ਸਰ ਕੀ ਕਰ ਰਹੇ ਹੈਗੇ ਹੋ? ਸਰ, ਇਹ ਫਲੈਕਸ ਲੱਗੀ ਹੈ ਤੁਹਾਡੇ ਫਾ ਇੱਧਰ ਤੁਹਾਡੇ ਫਾਦਰ ਦੀ ਫਲੈਕਸ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੈਗੇ ਹੋ?
ਮੈਂ ਸਰਕਾਰ ਅੱਗੇ ਇੱਕੋ ਹੀ ਬੇਨਤੀ ਕਰਦਾ ਕਿ ਜਿਹੜਾ ਮੈਮੋਰੀਅਲ ਜਿਹਾ ਬਣਾਇਆ, ਇਹ ਪਰ ਫਲੈਕਸ ਬਣਾਈ ਹੈ, ਲਾਈ ਹੈ, ਕਿਆ ਸਰਕਾਰ ਕੋਲ ਸਰਕਾਰ ਇਹਦੇ ਪਰ ਨੀਂਹ ਪਲੇਟ ਕੋਈ ਨਹੀਂ ਲਾ ਸਕਦੀ?
ਜੀ ਜੀ ਨਹੀਂ, ਸਰਕਾਰਾਂ ਦੇ ਤਾਂ ਸਰ ਬੜੇ ਬੜੇ ਬਿਲਕੁਲ ਸਰ,
ਕਿਆ ਸਰਕਾਰ ਕੋਲ ਕੋਈ
ਬਿਲ
ਪੈਸਾ ਨਹੀਂ ਹੈ ਜਿਹੜਾ ਵੀ ਇੱਕ ਨੀਂਹ ਪਲੇਟ ਉਹਨਾਂ ਦੇ ਨਾਂ ਦੀ ਪਿੰਡ 'ਚ ਲੱਗੀ ਹੈ, ਜਿਹਨਾਂ ਨੇ ਦੇਸ਼ ਦੀ ਖਾਤਰ ਸਾਰੀ ਉਮਰ ਆਪਣੀ ਲਾਤੀ?
ਜੀ ਜੀ ਨਹੀਂ, ਉਹਨਾਂ ਨੇ ਤੁਹਾਡੇ ਅ, ਮੰ- ਮੰਤਰੀਆਂ ਦੀ ਗੱਲ ਕਰੀਏ, ਬੜੇ ਬੜੇ ਨੇਤਾ ਦੀ ਗੱਲ ਕਰੀਏ, ਬੜੇ ਬੜੇ ਪੱਥਰ ਲੱਗਦੇ ਨੇ, ਮਾਰਬਲ ਲੱਗਦੇ ਨੇ, ਅ, ਨਾਮ ਬੜੇ ਬੜੇ ਸੁਨਹਿਰੀ ਅਕਸ਼ਰਾਂ 'ਚ ਲਿਖਿਆ ਜਾਂਦਾ ਹੈ। ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਜਿਨ੍ਹਾਂ ਨੇ ਅ, ਕਾਲੇ ਪਾਣੀ ਦੀ ਸਜ਼ਾ ਕੱਟੀ ਹੈ ਨਾ, ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਇੱਕ ਫਲੈਕਸ ਨਾਲ ਹੀ ਸਾਰਿਆ ਜਾ ਰਿਹਾ।
ਆਹ ਦੇਖੋ ਕਿ ਪਿੰਡ ਵਿੱਚ ਘੱਟੋ ਘੱਟ ਵੀ ਡੇਢ ਸਾਲ ਹੀ ਹੋ ਗਿਆ ਇਹਨੂੰ ਲੱਗੀ ਨੂੰ, ਤੇ ਸਰਕਾਰ ਕੋਲ ਇਹਦੀ ਕੋਈ ਨੇਮ ਪਲੇਟ ਵਾਸਤੇ ਕੋਈ ਹਜੇ ਤੱਕ ਕੋਈ ਯੋਜਨਾ ਨਹੀਂ ਆਈ।
ਹਾਂ ਜੀ। ਹੂੰ ਯੋਜਨਾ ਨਹੀਂ ਆਈ। ਇਹ ਵੀ ਮੈਨੂੰ ਲੱਗਦਾ ਕਿ ਇਹ ਪੰਚਾਇਤ ਨੇ ਆਪਣੇ ਕੋਲ ਥੋੜ੍ਹਾ ਜਿਹਾ ਕਹਿ ਸਕਦੇ
ਇਹ ਪੰਚਾਇਤ ਨੂੰ ਆਰਡਰ ਹੋਏ ਸੀ ਵੀ ਤੁਸੀਂ ਉਹਨਾਂ ਦਾ ਨਿਸ਼ਾਨ ਬਣਾਓ, ਤੇ ਉਹਨਾਂ ਨੇ ਪੰਚਾਇਤ ਨੇ ਬਣਾ ਦਿੱਤਾ, ਤੇ ਉਹਦੇ ਪਰ ਸਰਕਾਰ ਨੇ ਕਿਹਾ ਸੀ ਵੀ ਅਸੀਂ ਨੇਮ ਪਲੇਟਾਂ ਲਾਵਾਂਗੇ, ਪਰ ਅੱਜ ਤੱਕ ਨਹੀਂ ਲੱਗੀ, ਪਰ ਫਲੈਕਸੀ ਲੱਗੀ ਹੈ।
ਨਿਸ਼ਾਨ ਬਣਾ, ਹਾਂ ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਵੀ ਜੇ ਉਹਨਾਂ ਦਾ ਨਾਂ ਉੱਘਾ ਹੈ ਹਿੰਦੁਸਤਾਨ ਵਿੱਚ, ਜਾਂ ਉਹਨੇ ਹਿੰਦੁਸਤਾਨ ਦੀ ਖਾਤਰ ਕੋਈ ਆਪਣੀ ਕੁਰਬਾਨੀ ਦਿੱਤੀ ਹੈ, ਤੇ ਉਹਨਾਂ ਨੇ ਸੰਨ ਸੰਤਾਲੀ ਵਾਲੀ ਲੜਾਈ ਲੜੀ ਹੈ, ਉਸ ਤੋਂ ਬਾਅਦ ਦੁਬਾਰਾ ਫਿਰ ਭਰਤੀ ਹੋਏ, ਪੈਂਹਠ ਵਾਲੀ ਵੀ ਲੜੀ ਹੈ, ਇਕਹੱਤਰ ਵਾਲੀ ਵੀ ਲੜੀ ਹੈ।
ਹਾਂ, ਕਿਹੜੀ ਕਿਹੜੀ ਲੜਾਈ ਲੜੀ ਆ ਉਹਨਾਂ ਨੇ? ਜੀ ਜੀ ਜੀ। ਸੰਤਾਲੀ ਤੋਂ ਪਹਿਲਾਂ ਕਿੱਥੇ ਕਿੱਥੇ ਰਹੇ ਹੋ?
ਤੇ ਇਹ ਤਾਂ ਉਹਨਾਂ ਨੂੰ ਪਤਾ ਵੀ ਕਿੱਥੋਂ ਸਿੰਘਾਂ ਪਰ ਮਿਲਾਇਆ, ਕਹਿੰਦੇ ਦੱਸਦੇ ਸੀਗੇ ਵੀ ਅਸੀਂ ਜ- ਜੇਲ੍ਹ ਕੱਟੀ ਹੈ, ਜੇਲ੍ਹ ਕੱਟੀ ਉਹਨਾਂ ਨੇ, ਤੇ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਨਾਲ ਸੀਗੇ।
ਅੱਛਾ, ਜੇਲ੍ਹਾਂ ਵੀ ਕੱਟੀਆਂ ਉਸ ਟਾਈਮ। ਜੀ ਜੀ ਜੀ
ਤੇ ਹੁਣ ਪਤਾ ਨਹੀਂ ਉਹ ਤਾਂ ਉਹਨਾਂ ਦੀ ਉਹੀ ਜਾਣਨ ਕਿ ਉਹ ਜਿਨ੍ਹਾਂ ਨੇ ਮੁਸੀਬਤ ਵਿੱਚ ਆਪਣਾ ਟਾਈਮ ਜ਼ਿੰਦਗੀ ਕੱਟੀ ਹੈ।
ਜੀ ਜੀ ਜੀ। ਹੂੰ ਲੇਕਿਨ ਸਰਕਾਰ ਤੋਂ ਕੀ ਰੱਖਦੇ ਹੋ ਉਮੀਦ? ਨਵੀਂ ਸਰਕਾਰ ਹੈ, ਮਾਨ ਸਰਕਾਰ ਦੀ ਸਰਕਾਰ ਹੈ।
ਅਸੀਂ ਸਰਕਾਰ ਕੋਲੋਂ ਇਹੀ ਕਰਦੇ ਵੀ ਉਹਨਾਂ ਦਾ ਨਾਂ ਜੋ ਫੈਸਿਲਿਟੀ ਸਰਕਾਰ ਵੱਲੋਂ, ਸੈਂਟਰ ਗੌਰਮੈਂਟ ਤੋਂ, ਪੰਜਾਬ ਗੌਰਮੈਂਟ ਵੱਲੋਂ ਕੋਈ ਪੰਚਾਇਤ ਫੈਮਿਲੀ ਨੂੰ ਮੁਹੱਈਆ ਹੋਈ ਹੈ, ਉਹ ਕਿਉਂ ਨਹੀਂ ਸਰਕਾਰ ਸਾਨੂੰ ਦੇ ਰਹੀ?
ਤੇਰੀ ਹੈਗੀ ਜੀ। ਜੀ,
ਅਸੀਂ ਉਸ ਫੈਸਿਲਿਟੀ ਤੋਂ ਵਾਂਝੇ ਇਸ ਵੇਲੇ ਤੱਕ,
ਵਾਂਝੇ ਹੈਗੇ ਆ। ਜੀ ਜੀ। ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲਿਆ?
ਸਾਨੂੰ ਕੋਈ ਬੈਨੀਫਿਟ ਨਹੀਂ ਉਸ ਤੋਂ ਬਾਅਦ ਮਿਲਿਆ।
ਠੀਕ ਹੈ ਜੀ। ਤੇ ਅਹ,